ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਭਿੱਖੀਵਿੰਡ ਤੋਂ ਰਾਜਬੀਰ ਜਿਊਲਰ ਤੋਂ ਰਾਜਬੀਰ ਸਿੰਘ ਆ। ਪਰਸੋਂ ਮੇਰੀ ਦੁਕਾਨ ਤੇ ਜਿਹੜੀ ਅੱਠ ਨੌਂ ਲੱਖ ਰੁਪਏ ਦੀ ਚੋਰੀ ਹੋਈ ਆ, ਤਿਜੋਰੀ ਲੈ ਗਏ ਚੋਰ ਨਾਲ ਹੀ, ਤੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਪਰਸੋਂ ਦੀ। ਆ ਮੇਰਾ ਪਰਿਵਾਰ, ਨਿੱਕੀਆਂ ਨਿੱਕੀਆਂ ਮੇਰੀਆਂ ਤਿੰਨ ਧੀਆਂ, ਇੱਕ ਬੇਟਾ ਹੈ, ਚਾਰ ਮੇਰੇ ਬੱਚੇ ਆ। ਸਾਰਾ ਮੇਰਾ ਕੰਮ ਮੂਧਾ ਕਰ ਗਿਆ। ਇੱਕ ਰੁਪਈਏ ਦਾ ਵੀ ਅੰਦਰ ਕੋਈ ਮੇਰੇ ਕੋਲ ਚੀਜ਼ ਨਹੀਂ ਰਹਿ ਗਈ ਜਿਹੜੀ ਮੈਂ ਗਾਹਕ ਨੂੰ ਦਿਖਾ ਕੇ ਤੇ ਮੈਂ ਕੀ ਵੇਚੂੰਗਾ। ਪ੍ਰਸ਼ਾਸਨ ਆਰਾਮ ਨਾਲ ਅੱਖਾਂ ਮੀਟ ਕੇ ਸੁੱਤਾ ਏ। ਮੇਰੀ ਕੋਈ ਸੁਣਵਾਈ ਨਹੀਂ ਹੋਈ ਕਿਤੇ ਵੀ, ਨਾ ਹੀ ਕਿਸੇ ਆ ਕੇ ਇੱਥੇ ਪਹੁੰਚ ਕੀਤੀ ਆ ਵੀ ਤੇਰੇ ਨਾਲ ਕੀ ਹੋਇਆ ਏ, ਅਸੀਂ ਤੇਰੇ ਤੋਂ ਪੁੱਛੀਏ। ਆ ਬੱਚੇ ਆ, ਕੱਲ ਨੂੰ ਚੋਰ ਫੜੇ ਜਾਂਦੇ ਆ ਜਾਂ ਉਹਨਾਂ ਦਾ ਮੈਂ ਕੋਈ ਫਿਰ ਮੈਂ ਨੁਕਸਾਨ ਕਰਦਾ ਏ, ਤੇ ਫਿਰ ਵੀ ਪ੍ਰਸ਼ਾਸਨ ਇਸ ਤਰ੍ਹਾਂ ਹੀ ਸੁੱਤਾ ਰਵੇ, ਕਿਉਂਕਿ ਫਿਰ ਵੀ ਪ੍ਰਸ਼ਾਸਨ ਜਾਗੇ ਨਾ, ਕਿਉਂਕਿ ਮੈਂ ਬੰਦਿਆਂ ਦੇ ਮਗਰ ਪਿਆ, ਬੰਦੇ ਲੱਭ ਲੈਣੇ ਆ ਜਿੱਥੇ ਵੀ ਮਰਜ਼ੀ ਭੱਜ ਜਾਣ। ਤੇ ਕੱਲ ਨੂੰ ਪ੍ਰਸ਼ਾਸਨ ਇਹ ਨਾ ਕਵੇ ਵੀ ਇਹਨਾਂ ਮਾੜੀ ਕੀਤੀ, ਹੁਣ ਇਹਨਾਂ ਤੇ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਕਿਉਂਕਿ ਜੇ ਉਹਨਾਂ ਤੇ ਨਹੀਂ ਕੀਤੀ, ਅੱਠ ਨੌਂ ਲੋਕ ਮੇਰਾ ਘਰ ਉਜਾੜ ਗਏ ਆ, ਤੇ ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਮੈਂ ਇਹਨਾਂ ਆਪਦੇ ਬੱਚਿਆਂ ਨੂੰ ਲੈ ਕੇ ਨਾਲ ਥਾਣੇ ਦੇ ਅੱਗੇ ਆਪਣਾ ਉੱਥੇ ਪ੍ਰਦਰਸ਼ਨ ਕਰੂੰਗਾ ਤੇ ਬਹੂੰਗਾ ਪੱਕੇ ਤੌਰ ਤੇ। ਤੇ ਜੇ ਲੋੜ ਪਈ ਇਹਨਾਂ ਦੇ ਤੇ ਆਪਦੇ ਤੇ ਤੇਲ ਪਾ ਕੇ ਮੈਂ ਅੱਗ ਲਾਉਂਗਾ, ਜੇ ਮੇਰੀ ਕੋਈ ਵੀ ਇਹਨਾਂ ਨੇ ਨਾ ਜੇ ਸੁਣਵਾਈ ਨਾ ਕੀਤੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।